ਸਾਰੇ ਅੰਦਰ ਜਿੱਦਾਂ ਕਿ ਤੁਹਾਨੂੰ ਪਤਾ ਕਿ ਸਾਰੇ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਤਸਵੀਰਾਂ ਤੁਹਾਨੂੰ ਦੱਸ ਦਾਂਗੇ ਸ਼ਹਿਰ ਤੇ ਪਾਰਕਸ਼ਾਰ ਤੋਂ ਜਿਹੜੀਆਂ ਨੇ ਲੰਬੀਆਂ ਕਤਾਰਾਂ ਦੇ ਵਿੱਚ ਲੱਗ ਕੇ ਲੋਕ ਜਿਹੜੇ ਨੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਵੋਟ ਪਾਣ ਆਏ ਨੇ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਐਲੀ ਵਾਰ ਵੋਟ ਦਾ ਇਸਤੇਮਾਲ ਕੀਤਾ ਇਹਨਾਂ ਨੇ ਤੇ ਆਪਾਂ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਲੱਗਦਾ ਹੈ ਕੀ ਕਹਿਣਾ ਹੈ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਦੇ ਰਾਧਿਕਾ ਰਾਧਿਕਾ ਜੀ ਤੁਸੀਂ ਪਹਿਲੀ ਵਾਰ ਵੋਟ ਪਾਣ ਆਏ ਹੋ ਹਾਂਜੀ ਕਿੱਦਾਂ ਲੱਗਦਾ ਪਿਆ ਫਿਰ ਬਹੁਤ ਵਧੀਆ ਲੱਗਦਾ ਪਿਆ ਸਰ ਵੋਟ ਪਾ ਕੇ ਫਸਟ ਟਾਈਮ ਵੋਟ ਪਾਣ ਆਇਆ ਅੰਦਰ ਦੇਖਿਆ ਮੈਂ ਕਾਫੀ ਢੀਡ ਹੁਣ ਹੋਣੀ ਸਟਾਰਟ ਹੋ ਗਈ ਹੈ ਉਸ ਤੋਂ ਪਹਿਲਾਂ ਸਿਕਿਉਰਿਟੀ ਮੈਂ ਦੇਖੀ ਜੀ ਉਹ ਬਹੁਤ ਜ਼ਿਆਦਾ ਟਾਈਟ ਆ ਤੇ ਮੈਂ ਫਸਟ ਟਾਈਮ ਵੋਟ ਪਾਈ ਜਿੱਦੇ ਮੈਨੂੰ ਬੜੀ ਖੁਸ਼ੀ ਹੋਈ ਸੋ ਕਿੱਦਾਂ ਲੱਗਦਾ ਪਿਆ ਤੁਹਾਨੂੰ ਫਿਰ ਬਹੁਤ ਅੰਦਰੋਂ ਤੇ ਬਹੁਤ ਖੁਸ਼ੀ ਹੋਉਂਦੀ ਹੈ ਕਿਉਂਕਿ ਮੈਂ ਪਹਿਲੀ ਵਾਰੀ ਪਾਈ ਸੀ ਮੇਰੇ ਮਮਾ ਪਾਪਾ ਪਾਉਂਦੇ ਰਹ ਤਾਂ ਕੀ ਕਹਿਣਾ ਚਾਹੁੰਦੇ ਲੋਕ ਜਿਹੜੇ ਨਹੀਂ ਦਰਦੇ ਨੇ ਵੋਟ ਪਾਣ ਨਹੀਂ ਆਉਂਦੇ ਤੁਸੀਂ ਬੇਚਿਚਕੋ ਕੇ ਤੁਸੀਂ ਬੜੇ ਪਿਆਰ ਨਾਲ ਵੋਟ ਪਾ ਗਏ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਘਰੋਂ ਦਰਦੇ ਵੋਟ ਪਾਣ ਨਹੀਂ ਆਉਂਦੇ ਮੈਂ ਉਹਨਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਵੋਟ ਦਾ ਰਾਈਟ ਹੈ ਤੁਹਾਨੂੰ ਉਹਦਾ ਯੂਜ਼ ਕਰਨਾ ਚਾਹੀਦਾ ਵੈਸੇ ਤੇ ਜਿਆਦਾ ਗਰਮੀ ਕਰਕੇ ਸ਼ਾਇਦ ਲੋਕ ਨਹੀਂ ਆਣੇ ਬਟ ਜਿਹੜੇ ਲੋਕੀ ਆਪਣੀ ਵੋਟ ਦਾ ਇਸਤੇਮਾਲ ਨਹੀਂ ਕਰ ਲਏ ਉਹਨਾਂ ਲਈ ਇਹ ਬਹੁਤ ਮਾੜੀ ਗੱਲ ਹੈ ਅਸੀਂ ਵੀ ਵੋਟ ਪਾਣ ਆਇਆ ਚਾਹੇ ਸਰਕਾਰ ਜੋ ਮਰਜ਼ੀ ਬਵੇ ਉੱਪਰ ਸਰਕਾਰ ਜਿਹੜੀ ਮਰਜ਼ੀ ਬਵੇ ਲੇਕਿਨ ਤੁਹਾਡਾ ਰਾਈਟ ਹੈ ਤੁਹਾਨੂੰ ਪਾਣੀ ਚਾਹੀ ਸੋ ਗੱਲਬਾਤ ਕਰਾਂਗੇ ਹੋਰ ਵੀ ਮੌਜੂਦ ਨੇ ਆਪਾਂ ਗੱਲਬਾਤ ਕਰਾਂਗੇ ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਸਰ ਕੀ ਨਾਮ ਜੀ ਸਰ ਅਮਰਿਤ ਕੁਮਾਰ ਅਮਰਜੀਤ ਤੁਸੀਂ ਵੀ ਵੋਟ ਪਾਣਾ ਇਹ ਪਹਿਲੀ ਵਾਰ ਸਰ ਯਸ ਸਰ ਕਿੱਦਾਂ ਦਾ ਲੱਗਦਾ ਤੁਹਾਨੂੰ ਸਰ ਬਹੁਤ ਖੁਸ਼ ਹਾਂ ਮੈਂ ਅੱਜ ਵੋਟ ਦਾ ਅਧਿਕਾਰ ਯੂਜ਼ ਕਰਕੇ ਕਾਫੀ ਮਜ਼ਾ ਆ ਰਿਹਾ ਅੰਦਰ ਸਿਕਿਉਰਟੀ ਪਰਪਸ ਨੂੰ ਲੈ ਕੇ ਨਾ ਬਹੁਤ ਹੈਪੀ ਹਾਂ ਬਾਡੀ ਸਟ੍ਰੈਕਨਸ ਆ ਕਿ ਮਤਲਬ ਬਿਨਾ ਪ੍ਰੂਫ ਦੇ ਅੰਦਰ ਕੋਈ ਜਾ ਨਹੀਂ ਸਕਦਾ ਨਾ ਇਹ ਜੈਲੀ ਵੋਟ ਦਾ ਸਿਸਟਮ ਪਹਿਲੇ ਵਾਲੇ ਟਾਈਮ ਦਾ ਕੋਈ ਸਰਦਦਾ ਹੈ ਨਹੀਂ ਸੋ ਬਹੁਤ ਵਧੀਆ ਲੱਗ ਰਿਹਾ ਸਰ ਤੁਹਾਨੂੰ ਸਾਈਨ ਕਿੱਥੇ ਮਿਲਿਆ ਕੋਈ ਸਰ ਆ ਵੀ ਮੈਨੇ ਬੋਲਾ ਨਹੀਂ ਅੰਦਰ ਅੱਛਾ ਬੋਲਾ ਨਹੀਂ ਠੀਕ ਹੈ ਜੀ ਤੁਸੀਂ ਲੈ ਕੇ ਆਓ ਆਪਣਾ ਸਾਈਨ ਸਰ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਹੋਰ ਵੀ ਇੱਥੇ ਲੋਕ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਕਿ ਆਪਣੀ ਵੋਟ ਦਾ ਅਧਿਕਾਰ ਹੈ ਜਿਹੜਾ ਵੋਟ ਤੁਸੀਂ ਜ਼ਰੂਰ ਪਾਓ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਗੱਲਬਾਤ ਕਰਦੀਆਂ ਜੀ ਹੋਰ ਵੀ ਵੋਟ ਪਾਣ ਆਏ ਨੇ ਅੱਗੇ ਚੱਲ ਜੀ ਜੀ ਨਾਮ ਦੇ ਮੈਂ ਮਾਈਂਡ ਮਾਈਸੈਲਫ ਆ ਆਪਣਾ ਮੈਂ ਉਸੇ ਵੀ ਵੋਟ ਪਹਿਲੀ ਵਾਰ ਪਾਈ ਹੈ ਹਾਂਜੀ ਮੈਂ ਵੀ ਪਹਿਲੀ ਵਾਰ ਵੋਟ ਪਾਈ ਹੈ ਕਿੱਦਾਂ ਦਾ ਲੱਗਦਾ ਤੁਹਾਨੂੰ ਫਿਰ ਵਧੀਆ ਲੱਗਿਆ ਫੀਲ ਵਧੀਆ ਆ ਸਿਕਿਉਰਿਟੀ ਚੈੱਕ ਬਹੁਤ ਵਧੀਆ ਇਹਨਾਂ ਦੀ ਸਾਰੀ ਹਰ ਇੱਕ ਚੀਜ਼ ਬਹੁਤ ਬੈਸਟ ਹੋ ਰਹੀ ਆ ਹਰ ਇੱਕ ਚੀਜ਼ ਚੈਕਿੰਗ ਕਰਕੇ ਹਰ ਇੱਕ ਚੀਜ਼ ਮੋਬਾਈਲ ਇੰਟਰੋਨ ਦੇਣ ਦੇ ਹਰ ਇੱਕ ਚੀਜ਼ ਬਹੁਤ ਵਧੀਆ ਚੱਲ ਰਹੀ ਆ ਟਰੂ ਰੈਗੂਲੇਸ਼ਨ ਦੇ ਅਕੋਰਡਿੰਗ ਹੀ ਹਰ ਇੱਕ ਚੀਜ਼ ਚੱਲ ਰਹੀ ਆ ਬੈਸਟ ਆ ਜੋ ਵੀ ਆ ਆਲਓਵਰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਲੋਕਾਂ ਨੂੰ ਮੈਂ ਹੀ ਕਹਿਣਾ ਚਾਹਨੀ ਆ ਕਿ ਘਰੋਂ ਨਿਕਲੋ ਤੇ ਵੋਟਾਂ ਪਾਓ ਤੁਹਾਡਾ ਹੱਕ ਹੈ ਤੁਹਾਨੂੰ ਇਹ ਚੀਜ਼ ਮਿਲੀ ਆ ਪਰ ਨਹੀਂ ਤੁਹਾਨੂੰ ਕਰਨੀ ਚਾਹੀਦੀ ਆ ਘਰੇ ਬੈ ਕੇ ਕਦੀ ਇਹ ਕਰਨਾ ਉਹ ਕਰਨ ਨਾਲ ਕੋਈ ਮੈਟਰ ਨਹੀਂ ਕਰਦਾ ਆਪਣਾ ਜਿਹੜਾ ਹੱਕ ਆ ਉਹ ਕੱਲਾ ਰੱਖੋ ਕਿ ਨਹੀਂ ਅੱਜ ਜੀ ਸਾਰੇ ਦਿਨ ਨੂੰ ਸਾਰੇ ਪੰਜਾਬ ਬੰਦ ਆ ਇਸੇ ਕੋਲੋਂ ਬੰਦ ਆ ਕਿ ਆ ਨੂੰ ਆਣਾ ਚਾਹੀਦਾ ਵਾ ਵੋਟ ਪਾਣੀ ਚਾਹੀਦੀ ਆਪਣਾ ਹੱਕ ਪੂਰਾ ਕਰਨਾ ਚਾਹੀਦਾ ਕਿ ਸਰਕਾਰ ਨੇ ਸਾਨੂੰ ਸਾਡਾ ਹੱਕ ਦਿੱਤਾ ਵਾ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਵੋਟ ਪਾਣਾ ਸਾਡਾ ਅਧਿਕਾਰ ਆ ਤੇ ਵੋਟ ਜ਼ਰੂਰ ਪਾਓ ਘਰ ਤੋਂ ਨਿਕਲੋ ਬਾਹਰ ਤਾਂ ਵੋਟ ਪਾ ਕੇ ਸਰਕਾਰ ਜਿਦੀ ਮਰਜ਼ੀ ਬਣੇ ਪਰ ਵੋਟ ਜਿਹੜਾ ਇਹ ਤੁਹਾਡਾ ਹੱਕ ਹੈ ਵੋਟ ਜ਼ਰੂਰ ਪਾਣੀ ਚਾਹੀਦੀ ਹੈ ਪਹਿਲੀ ਵਾਰ ਵੋਟ ਪਾਣ ਆਏ ਨੇ ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ